ਕਿ ਚਾਚਾ ਹਰਮਨ ਮਾਣਾ ਹਰਮਾਨਗੜ੍ਹ ਤੋਂ ਆਇਆ ਬਾਈ ਜੀ ਝੋਨਾ ਰਾਜਸਥਾਨ ਤੋਂ ਆ ਬਾਈ ਲੈ ਕੇ ਆਇਆ ਤੇ ਆ ਹਾਲਾਤ ਵੇਖ ਲੋ ਝੋਨੇ ਦੇ ਆ ਦੇਖੋ ਆ ਜਾ ਬਾਈ ਉਰੇ ਆ ਜਾ ਸੰਗ ਤੇ ਖਾਨ ਭਰਾਵੋ ਆ ਤੁਹਾਡੀ ਲੋਟੇ ਸੇ ਕਰਕੇ ਹੁੰਦੀ ਆ ਤੁਸੀਂ 20 20 ਦਿਨ ਹੋ ਗਏ ਮੰਡਗਾ ਚ ਬੈਠਿਆ ਨੂੰ ਆ ਸ਼ਖਸ਼ਾ ਇਹ ਭਰਾ ਚੱਲ ਕਰਾਏ ਵਾਲਾ ਹੋਣਾ ਚਾਹੀਦਾ ਆਪ ਦਾ ਟਰੈਕਟਰ ਆ ਛੈਡਰ ਮਾਲਕਾ ਇਹਨਾਂ ਨੇ 10 ਤਾਂ ਛੈਡਰ ਲਾਏ ਆ ਸਾਡੇ ਪਿਛਲੇ ਸਾਲ ਪਿੰਡ ਤੇ ਛੈਡਨ ਵਾਲੇ ਦੇਖੋ ਆ ਝੋਨਾ ਦੇਖੋ ਜਿਹੜਾ ਖਰੀਦ ਕੇ ਲਿਆਇਆ ਭਰਾਵੋ ਛੋਟਾ ਸੋਹਣੇ ਵਰਗਾ ਝੋਨਾ ਨਹੀਂ ਖਰੀਦ ਲੈ ਤੇ ਬਾਹਰੋਂ ਝੋਨਾ ਰਾਸਤਾਂ ਤੋਂ ਲੈ ਰਾਸਤਾਂ ਦੇ ਤਿੰਨੇ ਚਾਰੇ ਟਰੈਕਟਰ ਦੇ ਨੰਬਰ ਆ ਤਿੰਨ ਟਰੈਕਟਰ ਉੱਥੇ ਸੜਕ ਤੇ ਖੜਿਆ ਤਿੰਨ ਟਰੈਕਟਰ ਅਸੀਂ ਇੱਥੇ ਘੇਰ ਲਏ ਇੱਕ ਟਰੈਕਟਰ ਦੋ ਵੜੇ ਉਧਰ ਮੋੜਾਂ ਵਾਲੇ ਜਿਹੜੀ ਸੜਕ ਤੇ ਛੈਲਰ ਆ ਇਹ ਜਿਹੜੇ ਛੈਲਰ ਆ ਜਿਹੜੀ ਹਰੀ ਨੌ ਤੋਂ ਠਾੜਿਆ ਨੂੰ ਸੜਕ ਜਾਂਦੀ ਆ ਉਹਦੇ ਤੇ ਦੋਵੇਂ ਠੱਠੇ ਛੈਲਰ ਮੇਰੇ ਭਰਾਵੋ ਠੱਠੇ ਹੋ ਜਿਓ ਤੁਹਾਡੀ ਲੋਕਾਂ ਥੋੜੋ-ਥੋੜਾ ਦਾ-ਦਾ ਕੱਟੇ ਲਈ ਜਾਂਦੇ ਆ ਆ ਜੰਮਗੇ ਨੇ ਜਿਹੜੇ ਕਰਿੰਦੇ ਰੱਖੇ ਆ 4-4 ਹਜ਼ਾਰ ਤੇ ਉਹ ਤੁਹਾਡੇ ਝੋਨਿਆਂ ਦਾ ਜਾ ਕੇ ਐ ਖੜ ਸਾਬ ਤੁਸੀਂ ਮਰਦੇ 6 ਮਹੀਨੇ ਤੁਸੀਂ ਮਰਦੇ ਆ ਥੋੜਾ 26 ਆਉਂਦਾ ਜੀ 29 ਆਉਂਦਾ ਆਹ ਕਿਹਰੇ ਪਿਓ ਤੋਂ ਫਰੀਦ ਕਿ ਲਿਆਇਆ ਇਹ ਥੋੜਾ ਤਾਂ ਸੋਨੇ ਵਰਗਾ ਨਹੀਂ ਖਰੀਦਦੇ ਇਹ ਤੇ ਆਹ ਕਿੱਥੋਂ ਲਿਆਇਆ ਗੰਦ ਇਹ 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 ਨਾ ਇਹ 15 1500 ਨੂੰ ਲੈ ਕੇ ਹੈ ਮਾਦੇ ਛੇਲਰ ਕੋਟਾ ਪੂਰਾ ਕਰ ਲੈਂਦੇ ਗੱਲ ਪੱਕਾ ਲੱਗੇ ਹੋਇਆ ਇੱਕ ਨੰਬਰ ਝੋਨਾ ਹਰੀ ਨੌ ਮੰਡੀ ਦਾ ਇੱਕ ਗੱਟੇ ਦਾ 6 ਕਿਲੋ ਇਹ ਛੇਲਰ ਵਾਲਿਆਂ ਨੇ ਮੰਗੀ ਕਾਟ ਕਿੰਨੇ 1 ਕਿਲੋ ਕਾਟ ਇੱਕ ਗੱਟੇ ਦੀ ਜਿਹੜਾ ਪੱਕਾ ਲੱਗੇਵੇਂ ਦੀ ਕਿੰਨੇ ਮਾਪ ਚਰਦੇ ਮਾਪ ਚਰਦਾ ਉਹ ਚੈੱਕ ਹੀ ਕਰਨਾ ਮਾਪ ਚਰਦਾ ਅੱਛਾ 6 ਕਿਲੋ ਲੈ ਰਿਹਾ 6 ਕਿਲੋ ਲੈਣਾ ਗੱਟੇ ਦਾ ਆਇਰਾ 25 ਮੌਸਟਰ ਆਇਆ ਅੱਜ ਐਡੀ ਗੱਲ ਮੇਰੇ ਭਰਾਵੋ ਥੈਲਰ ਵਾਲੇ ਕੋਲੇ ਇੱਕ ਚੰਗਾ ਟੈਕਨੀਕੀ ਅਫਸਰ ਰੱਖਿਆ ਹੋਵੇ ਉਸ ਥੈਲਰ ਦਾ ਇਹਦਾ ਹੁਣ ਹੈਗੀ ਮਸ਼ੀਨ ਲਾਈਵ ਕੱਢ ਗਏ ਉਹ ਥੋੜਾ ਜਾ ਕੇ ਉੱਥੇ ਮੌਸਟਰ ਕੱਢਦੇ ਆ ਪਾ ਕੇ ਪਹਿਲਾਂ ਡੀਸੀ ਬਣੇ ਹੁੰਦੇ ਉਦੋਂ ਪੈਂਟੇ ਹੀ ਕੱਢੇ ਮੰਨਦੇ ਆ ਆ ਲਾਈਵ ਕੱਢਦੇ ਆ ਜੀ ਦੂਜੀ ਯਾਰ ਆ ਲਾਈਵ ਮੌਸਟਰ ਕੱਢਦੇ ਆ ਆ ਆ ਆ ਫੋਕਾ ਪੂਰੇ ਬਾੜੀ ਨੂੰ ਨਹੀਂ ਪਾਉਂਦਾ ਆ ਦੇਖੋ ਲਾਈਵ ਤੁਹਾਨੂੰ ਮੌਚਰ ਦਿਖਾਉਂਦੇ ਨਿਹਰਾ ਗੰਦ ਝੋਨਾ ਭੈਂਚੋ ਆ ਇਧਰ ਰੱਖ ਇਧਰ ਰੱਖ ਲੈ ਆਪਣਾ ਉਹ 25 ਆਇਆ 25.2 25.2 ਆਇਆ ਔਰ ਇਹ ਸ਼ੈਲਰ ਦਾ ਮਾਲ ਆ ਇਹ ਸ਼ੈਲਰ ਦੇ ਵਿੱਚ ਲੱਥਾ ਹੋਇਆ ਜਿਹੜਾ ਇਹਨਾਂ ਨੇ ਪਾਸ ਕਰਕੇ ਲਿਆ ਆ ਪੱਕੇ ਲੱਗੇ ਜੇ ਇਧਰ ਵਧੂਗਾ ਫੇਰ ਕਿਹਨੇ ਖਰੀਦਣਾ ਇਹ ਦੱਸੇ ਮੋਸਮੋਟਰ ਮੀਟਰ ਹੈ ਫੈਲਰ ਦਾ ਮੀਟਰ ਹੈ ਇਹ ਜਿਹਨਾਂ ਦਾ ਆ 27 27 ਆ ਰਿਹਾ ਹੈ 27 ਇਹ ਲੈਵਾ ਸਾਹਮਣੇ ਪਤਾ ਹੀ 27 ਪਾਣੂਆ ਚੈਲਰ ਦੇ ਵਿੱਚ ਖੜੇ ਆ ਪਿੰਡ ਹਰੀ ਨਾਉਂ ਦਾ ਸੈਲਰ ਹੈ ਜੀ ਜ਼ਿਲ੍ਹਾ ਫਰੀਦਕੋਟ ਦਾ ਤੇ ਸਾਡੀ ਪੈਲੀ ਤੇ ਪਿੰਡ ਦੀ ਪੈਲੀ ਤੇ ਇਹਨਾਂ ਨੇ ਕਿੰਨੇ ਲੱਗੇ ਆਪਣੇ ਸੈਲਰ 8 ਤੇ 6 ਆ 6 ਤੇ 6 ਜੂਨ ਤਾਂ ਤਿੰਨ ਥਾਂ ਹੀ ਲੱਗੇ ਆ ਚਾਰ ਹੀ ਥਾਂ ਚਾਰ ਹੀ ਥਾਂ ਮੰਡੀ ਚ ਪਰ ਹੈਗਾ 400 70 ਮਖਾਦ ਲੰਮਾ ਕਰ ਮੰਡੀ 400 ਉਹ ਮਸ਼ੀਨ ਤੇ ਚੱਲਦੀ ਦੀ ਬਣਾਈ ਹੈ ਨਾ ਹਾਂ ਹਾਂ ਉਹ ਬਣਾਈ ਹੈ ਉਹ ਤਾਂ ਕਹਿੰਦੇ ਕਿ ਇੰਨੇ ਨੇ ਰੋਈ ਨਹੀਂ ਆ ਆਪਾਂ ਕੋਲ ਤੋਂ ਤੇ ਬਣਾਈ ਤੇ ਆਪਣੇ ਯਾਰ ਉਹ ਉਹ ਟਰੈਕਟਰ ਬਾਈ ਜੀ ਰੋਕ ਲਿਆ ਕਿਸਾਨ ਜੂਣਿਆਂ ਨੇ ਇੱਕ ਤਾਂ ਫਤਿਹ ਵੱਲੋਂ ਆਹ ਦੇਖੋ ਤੁਸੀਂ ਰਾਜਸਥਾਨ ਦਾ 31 ਨੰਬਰ ਹਰਮਾਨਗੜ੍ਹ ਜ਼ਿਲ੍ਹੇ ਦਾ ਇਹ ਕਾ ਟਰੈਕਟਰ ਖੜਾ ਤਿੰਨ ਚਾਰ ਅਸੀਂ ਰਾਹ ਦੇ ਵਿੱਚ ਰੋਕੀ ਖੜੇ ਆ ਇੱਕ ਟਰੈਕਟਰ ਉਹ ਖੜਾ ਉਹਦੀ ਜਿਹੜੀ ਨਾਲ ਦੀ ਨਾਲ ਸਫਾਈ ਚੱਲ ਰਹੀ ਸੀ ਕਿ ਝੋਨੇ ਦੀ ਇਸੇ ਤਰ੍ਹਾਂ ਲੈਫਟ ਚਕਾ ਕੇ ਤੇ ਉੱਥੇ ਮਸ਼ੀਨਾਂ ਨਾਲ ਸਫਾਈ ਕਰਕੇ ਨਾਲ ਦੀ ਨਾਲ ਜਿਹੜੇ ਗੱਟੇ ਭਰੇ ਜਾ ਰਹੇ ਆ ਸੋ ਇਹ ਲੁੱਟ ਹੋ ਰਹੀ ਹੈ ਪੰਜਾਬ ਦੇ ਕਿਸਾਨਾਂ ਦੀ ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਵੱਧ ਤੋਂ ਵੱਧ ਤਾਂ ਕਿ ਸਰਕਾਰਾਂ ਤੇ ਕਰੇ ਜਿਹੜੇ ਅਦਾਰੇ ਆ ਸਾਡੇ ਖਰੀਦਣ ਵਾਲੇ ਉਹਨਾਂ ਤੇ ਜਾਂਚ ਕਰਾਂ ਤੇ ਕਰੇ ਵੀਡੀਓ ਪਹੁੰਚ ਸਕੇ ਵੀਡੀਓ ਦਬ ਕੇ ਸ਼ੇਅਰ ਕਰ ਦਿਓ ਜੋ ਵੀਰ ਬਣ ਕੇ ਵੀ ਆ ਤੱਕਾ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ ਹਰਿਆਣਾ ਜੁਪੀ ਰਾਜਸਥਾਨ ਦਾ ਬਾਹਰ ਲੀਆਂ ਸਟੇਟਾਂ ਦਾ ਆ ਕੇ ਝੋਨਾ ਲੈ ਰਿਹਾ ਤੇ ਸਾਡਾ ਜਿਹੜਾ ਝੋਨਾ ਉਹ ਮੰਡੀਆਂ ਦੇ ਵਿੱਚ ਰੋੜ ਰਿਹਾ ਤੇ 6 6 7 7 ਕਿਲੋ ਜਿਹੜੀ ਗੱਟੇ ਦੀ ਕਾਟ ਮੰਗ ਰਹੇ ਆ ਸਾਥੋਂ ਸੋ ਇਹ ਧੱਕਾ ਜਿਹੜਾ ਪੰਜਾਬ ਨਾਲ ਸਾਡੇ ਕਿਸਾਨਾਂ ਨਾਲ ਹੋ ਰਿਹਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਹ ਹੁਣ ਇੱਕ ਸੰਘਰਸ਼ ਵੜਾਂਗੇ ਫਿਰ ਫਟੇ ਯੂਨੀਅਨ ਵੱਲੋਂ ਇਹਨਾਂ ਦੇ ਖਿਲਾਫ ਸੇਲਰਾਂ ਨਾਲ ਦੇ ਖਿਲਾਫ ਵੀ ਸਰਕਾਰ ਦੇ ਖਿਲਾਫ ਵੀ ਵੀ ਪਰਾਲੀ ਨੂੰ ਤਾਂ ਅੱਗ ਨਾਲ ਲਾਉ ਤੇ ਝੋਨਾ ਸਾਡਾ ਜਿਹੜਾ ਉਹ ਮੰਡੀਆਂ ਦੇ ਵਿੱਚ ਰੋਲਦੇ ਉਹ ਤੇ ਇਹਦਾ ਮਤਲਬ ਵੀ ਕਿਸਾਨ ਨੂੰ ਮਾਰਨ ਦੀਆਂ ਜਿਹੜੀਆਂ ਸਾਜ਼ਸ਼ਾ ਇਹ ਆ ਦੇਖੋ Rajasthan ਦਾ ਨੰਬਰ RJ 31 ਆ Rajasthan ਤੋਂ ਡਰਾਈਵਰ ਆਇਆ ਪਿੰਡ ਹਰੀਨੋ ਜ਼ਿਲ੍ਹਾ ਫਰੀਦਕੋਟ ਪਿੰਡ ਹਰੀਨੋ ਦੀ ਮੰਡੀ ਦੇ ਵਿੱਚ ਆਹ ਦੇਖੋ ਟਰਾਲਾ ਭਰਿਆ ਖੜਾ ਲੋੜ ਇਹ ਲੋਨ ਨਹੀਂ ਦਿੱਤਾ ਹੋਇਆ ਤਿੰਨ ਟਰਾਲੇ ਜਿਹੜੇ ਰਾਹ ਦੇ ਵਿੱਚ ਰੋਕੇ ਹੋਏ ਹਜੇ ਪਿੱਛੋਂ ਹੋਰ ਆ ਰਹੇ ਆ ਤੇ ਇਹ ਕੱਲੇ ਲੁੱਟ ਕਿਸਾਨਾਂ ਦੀ ਪੰਜਾਬਦਿਆਂ ਦੀ ਨਹੀਂ ਇਹ Rajasthan ਦੇ ਹਨਮਾਨਗੜ੍ਹ ਦੇ ਜਿੱਥੋਂ ਵੀ ਇਹ ਝੋਨਾ ਆਇਆ ਉੱਥੋਂ ਦੇ ਕਿਸਾਨਾਂ ਦੀ ਲੁੱਟ ਵੀ ਆ ਕਿਉਂਕਿ ਉੱਥੋਂ ਸਸਤਾ ਝੋਨਾ ਖਰੀਦ ਕੇ ਇਹ 13-13 14-1400 ਨੂੰ 15-1500 ਨੂੰ ਇੱਥੇ ਪਹੁੰਚ ਕਰਦੇ ਆ ਇਹ ਉਹਨਾਂ ਕਿਸਾਨਾਂ ਦੀ ਲੁੱਟ ਵੀ ਆ ਤੋਂ ਰਾਜਸਥਾਨ ਦੇ ਵੀਰ ਵੀ ਸ਼ੇਅਰ ਕਰਿਓ ਵਾਦ ਤੋਂ ਵਾਦ ਵੀਡੀਓ ਨੂੰ ਵੀ ਆ ਦੇਖੋ ਤੁਹਾਡੀ ਲੋਟ ਇੱਥੇ ਆ ਕੇ ਕਿਵੇਂ ਸੋਨਾ ਬਣਦੀ ਆ ਜਿਹੜਾ ਥੋ-ਥੋ ਨੱਕ ਮਾਰ ਕੇ ਝੋਨਾ ਲੈਂਦੇ ਆ ਨਾ ਤੋ ਇੱਥੇ ਆ ਵੇਖੋ ਕਿਵੇਂ ਮਸ਼ੀਨਾਂ ਰਾਹੀਂ ਸੋਨਾ ਬਣ ਰਿਆ ਆ ਮਸ਼ੀਨਾਂ ਰਾਹੀਂ ਸੋਨਾ ਬਣ ਰਿਆ ਤੁਹਾਡਾ ਝੋਨਾ ਜਿਹੜਾ ਤੁਸੀਂ 15-1500 ਨੂੰ ਖਰੀਦਿਆ ਹਰਮਾਨਗੜ੍ਹ ਵਾਲਿਓ ਇੱਥੇ ਸੋਨਾ ਬਣਦਾ ਗੱਟਿਆਂ ਦੇ ਵਿੱਚ ਆ ਪੰਜਾਬ ਦੇ ਗੱਟੇ ਲੱਗੇ ਹੋਏ ਇੱਧਰ ਦੇਖੋ ਪੰਜਾਬ ਸਰਕਾਰ ਦੇ ਗੱਟੇ ਉਹ ਲਾੜ ਤਾਂ ਮੈਂ ਨਾ ਪੰਜਾਬ ਦੇ ਸਰਕਾਰੇ ਤੇਰੇ ਤੇ ਆ ਸਾਡੇ ਗੱਟੇ ਭੈਣ ਚੋਂ ਤੁਸੀਂ ਰਾਜਸਥਾਨ ਦਾ ਤੇ ਜੂਪੀ ਦਾ ਹਰਿਆਣਾ ਦਾ ਝੋਨਾ ਲਿਆ ਕੇ ਆ ਆ ਭਰੀ ਜਾਂਦੇ ਸਾਡਾ ਕਿਸਾਨਾਂ ਦਾ ਝੋਨਾ ਜਿਹੜਾ ਮੰਡਿਆਂ ਦੇ ਵਿੱਚ ਰੁੱਲ ਰਿਆ ਲਾੜਤਾ ਤੁਹਾਡੇ ਤੇ ਆ ਸਿਆਉਣਾ ਬਣ ਕੇ ਝੋਨਾ ਹੁਣ ਜਿਹੜਾ 1500 ਨੂੰ 1400 ਨੂੰ ਖਰੀਦਿਆ ਸੀਗਾ ਰਾਜਸਥਾਨ ਤੋਂ ਆ ਸਿਆਉਣਾ ਬਣ ਕੇ ਇੱਥੇ ਆ ਕੇ ਆ ਮਸ਼ੀਨ ਦੇ ਵਿੱਚ ਲੱਖ ਲਾੜਤਾ ਯਾਰ ਤੁਹਾਡੇ ਤੇ ਸਾਨੂੰ ਪਰਾਲੀ ਸਾੜਨ ਤੇ ਵੀ ਸਾਡੇ ਦੇ ਪਰਚੇ ਸਾਡੇ ਝੋਨੇ ਦੇ ਵੀ ਪਰਚੇ ਸਾਡੇ ਤੇ ਆ ਸਿਆਉਣਾ ਬਣ ਕੇ ਹੁਣ ਮੈਂ ਲੱਖ ਲਾੜਤਾ ਜਿਹੜਾ ਸਾਡੇ ਆ ਸੇਲਰਾਂ ਦੇ ਮਾਲਕਾਂ ਕੁੱਤੇ ਹਰਾਮੀ ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗਦਾਰੀਆਂ ਕਰਦੇ ਆ ਆ ਮਸ਼ੀਨਾਂ ਦੇ ਵਿੱਚ ਝੋਨਾ ਵੇਖੋ ਕਿਵੇਂ ਲੁੱਟ ਮਚਾਈ ਜ ਇਹਨਾਂ ਨੇ ਆ ਮਸ਼ੀਨਾਂ ਦਾ 사ਹ ਹੁੰਦਾ ਆ ਸਿਉਣਾ ਬਣਦਾ ਤੋਂ ਦਾ ਝੋਨਾ ਆ ਟਰਾਲੇ ਭਰੇ ਖੜੇ ਆ ਇਹਨਾਂ ਦਾ ਮੌਸਟਰ ਕੱਢ ਕੇ ਦਿਖਾਉਣੇ ਤੇ ਇਹ ਗੱਟੇ ਭਰੇ ਪਏ ਆ ਵੀਛੇ ਦਾ ਆਇਆ ਜੀ ਪਿੱਛੇ ਮੜਾ ਜਾ ਇੱਕ ਚ ਹੋਰ ਕੱਢੋ ਕੱਢੂੰਗਾ ਜਾਂ ਇਹਦਾ ਇੱਥੇ ਧੁੱਪ ਵਾਵਾ ਲੱਗੀ ਨਾ ਪਰ ਉਹ ਕੱਢੀ ਬਈ ਬਾ ਲਾਈਵ ਹੀ ਚੱਲੀ ਜਾਂਦਾ ਆਪਾਂ ਯਾਰ ਉਧਰੋਂ ਕੱਢ ਕੇ ਲਿਆਏ ਆ ਕੋਈ ਨਹੀਂ ਮਾਉਚਰ ਯਾਰ ਭਲਾ ਦਾਸ ਆ ਜੇ ਝੋਨਾ ਬਾਹਰ ਦਾ ਪੰਜਾਬ ਦੇ ਗੱਟਿਆ ਪੰਜਾਬ ਸਰਕਾਰ ਦੇ ਲਾਹਨਤ ਸਰਕਾਰ ਤੇ ਯਾਰ ਇਹੋ ਜੀ ਤੇ ਵੀ ਸਾਡਾ ਝੋਨਾ ਮੰਡੀਆਂ ਚ ਚੋਲੀ ਜਾਂਦਾ 29 ਭਲਾ ਦਾਸ ਆ ਜੇ ਯਾਰ ਝੋਨਾ ਬਾਹਰ ਦਾ ਗੈਰ ਕਾਨੂੰਨੀ ਕੰਮ ਆ ਇਹ ਗੱਟੇ ਪੰਜਾਬ ਦੇ ਟਰੈਕਟਰ Rajasthan ਦਾ ਖੜਾ RJ 31 ਇੱਕ ਉਹ ਖੜਾ ਚਾਰ ਟਰੈਕਟਰ ਬਾਹਰ ਕੇ ਰੇਵੇ ਆ ਛੜਕ ਦੇ ਉੱਤੇ ਤੇ ਆ ਸੰਗ ਤਾਂ ਪਿੰਡ ਹਰੀਨਾਉਂ ਦੇ ਜਿੰਨਾਂ ਦਾ 10-10 ਦਿਨ ਹੋ ਗਏ ਝੋਨਾ ਮੰਡੀ ਦੇ ਵਿੱਚ ਪਿਆ ਨੂੰ 7-7 ਕਿਲੋ ਗੱਟੇ ਦੀ ਕਾਰਡ ਕੱਟ ਰਹੇ ਆ ਮੰਗ ਰਹੇ ਆ ਤੇ ਹਜੇ ਤੁਲਿਆ ਹੈ ਨਹੀਂਗਾ 7 ਕਿਲੋ ਕੱਟ ਕੇ ਵੀ ਨਹੀਂ ਤ올ਦਾਗਾ ਤੇ ਬਾਹਰ ਲਾ ਕੇ ਇੱਥੇ ਸਿੱਧਾ ਟਰਾਲਾ ਲੈਂਦਾ ਤੇ ਇਹ Rajasthan ਹਰਿਆਣਾ ਦੇ ਕਿਸਾਨਾਂ ਦੀ ਵੀ ਲੋਟਾ ਵੀ ਇੱਥੇ ਥੋੜਾ ਜਿਹੜਾ 1500 ਵਾਲਾ ਝੋਨਾ ਇੱਥੇ ਆ ਕੇ ਸੋਨਾ ਬਣ ਜਾਂਦਾ ਮਸ਼ੀਨ ਦੇ ਵਿੱਚ ਲਾਹਣਤਾ ਸੈਲਰ ਵਾਲਿਆਂ ਤੇ ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨੂੰ ਹਰਾਮ ਕਰਦੇ ਆ ਕੁੱਤੇ ਆ ਸਾਡੇ ਪਿੰਡ ਦੀ ਪਹਿਲੀ ਆ ਹਲਾ ਕਰੋਨਾ ਰੁਪਈਏ ਦੀ ਜਿਹੜੀ ਇਹਨਾਂ ਨੇ ਰੋਕੀ ਆ ਤੇ ਇੱਥੇ ਆ ਕੇ ਜਿਹੜਾ ਸਿਉਣਾ ਬਣ ਜਾਂਦਾ ਤੁਹਾਡਾ ਝੋਨਾ ਅਜ ਨਾਲ ਥੋਤੋ 12 1200 ਨੂੰ ਜੂਪੀ ਤੋਂ ਖਰੀਦ ਕੇ ਲਿਆਉਂਦੇ ਨਾ ਇੱਥੇ ਇਹ 2500 ਵਾਲਾ ਝੋਨਾ ਬਣਾਉਂਦੇ ਆ ਤੁਹਾਡਾ ਆਹ ਦੇਖ ਲਓ ਆ ਮਸ਼ੀਨਾਂ ਦੇ ਵਿੱਚ ਥੱਲੇ ਜਾਈ ਜਾਂਦਾ ਉਹ ਨਹੀਂ ਆ ਗਿਆ ਉਹ ਆਈ ਜਾਂਦੇ ਆ ਬਾਈ ਜੀ ਉਹ ਆਈ ਜਾਂਦੀਆਂ ਦੋ ਟਰਾਲੀਆਂ ਦੋ ਟਰਾਲੀਆਂ ਇਧਰ ਬਾਹਰ ਆ ਗਈਆਂ ਮਾਣਾ ਵੀ ਹੁਣ ਯਾਰ ਸਾਡੇ ਪਲਾਸ ਸੈਲਰ ਲੈ ਜੇ ਸਾਡਾ ਅਸੀਂ ਆ ਝੋਨਾ ਜਿਹੜਾ ਇੱਥੋਂ ਚਕਾਉਣਾ ਆ ਸੈਲਰ ਜਿਹੜੇ ਆ ਗੱਟੇ ਭਰੇ ਵੇਣਾ ਇਹਨਾਂ ਨੇ ਮਾਣਾ ਲੱਖ ਲਾਣ ਤਾਂ ਯਾਰ ਸਾਡੇ ਨੇ ਹੀ ਗਦਾਰੀਆਂ ਕਰੀ ਜਾਂਦੇ ਤੂੰ ਸਾਡਾ ਖਾ ਕੇ ਮਾਣਾ ਸੈਲਰ ਆਲਾ ਤਾਂ ਲੱਖ ਲਾਣਦਾਰ ਕਿਹੜਾ ਮਾਲਕ ਬਈ ਇਹਨਾਂ ਦਾ ਕਿਵੇਂ ਹਰਾਮ ਦੀ ਯਾਰ ਹਰਾਮ ਖੋਰਾ ਨੇ ਕਿਵੇਂ ਗੰਦ ਪਾਇਆ ਇਹਨਾਂ ਨੇ ਪੰਜਾਬ ਦੇ ਵਿੱਚ ਪ੍ਰਧਾਨ ਮਾਲਕ ਕਾ ਹੁਣਾ ਇਹਦਾ ਸੇਲਰ ਦਾ ਹੈਗਾ ਨੰਬਰ ਨੰਬਰ ਉਹਦਾ ਐਣੀਗਾ ਕਿੱਥੋਂ ਦਾ ਕੋਟ ਦਾ ਹੀ ਆਪਣੇ ਜੈਤੋ ਦਾ ਦੋ ਬਾਰ ਹੋਰ ਆ ਗਏ ਉਹਨਾਂ ਦਾ ਨੰਬਰ ਤਾਂ ਲੱਗ ਗਿਆ ਆਪਾਂ ਯਾਰ ਐ ਮਾਈਟਰ ਜੀ ਲਾਇਆ ਹਾਂ ਚਾਬੀ ਨਹੀਂ ਮੇਰੇ ਕੋਲੇ ਯਾਰ ਆਉਂਦੇ ਆ ਆ ਦੋ ਟਰੈਕਟਰ ਬਾਈ ਜੀ ਬਾਹਰ ਖੜੇ ਆ ਤੇ ਸ਼ੇਅਰ ਕਰਦੇ ਵੀਡੀਓ ਨੂੰ ਦੱਬ ਕੇ ਆ ਤੁਹਾਨੂੰ ਇਹ ਇਹਨਾਂ ਦੇ ਵੀ ਨੰਬਰ ਦਿਖਾਉਣੇ ਆ ਗੁਰਪ੍ਰੀਤ ਆਜੋ ਦੋ ਤਿੰਨ ਜਾਣੇ ਆਪਾਂ ਵੇਖ ਕੇ ਬਾਹਰ ਉਹ ਕਿਹੜੇ ਨੰਬਰ ਆ ਟਰੈਕਟਰਾਂ ਦੇ ਆਹ ਦੋ ਬਾਹਰ ਆ ਕੇ ਖੜ ਕੇ ਭਾਈ ਜੀ ਟਰੈਕਟਰ ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਕੱਲੇ ਹਰਿਆਣਾ ਦਾ ਮਸਲਾ ਨਹੀਂ ਪੂਰੇ ਪੰਜਾਬ ਦਾ ਮਸਲਾ ਚਾਚਾ ਜੀ ਕਿੱਥੋਂ ਦੇ ਟਰੈਕਟਰ ਇਹ ਮੇਨੇ ਆਦਿ ਬਾਰ ਕੜੇ ਵੀ ਰਾਜਸਥਾਨ ਦੇ ਆ ਇਕੱਠੀ ਆਈ ਹੈ ਇਕੱਠੀ ਟੀਮ ਆ ਦੋ ਅੰਦਰ ਵੜ ਗਏ ਦੂਜੇ ਬਾਹਰ ਖੜੇ ਆ ਜੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਪੰਜਾਬ ਦਾ ਸਾਰੇ ਦਾ ਮਸਲਾ ਹੈ ਕੱਲੇ ਹਰੀਨਾਉ ਦਾ ਮਸਲਾ ਨਹੀਂਗਾ ਭੈਣ ਚੋਦ ਲਿਆ ਕੇ ਜੂਪੀ ਬਿਹਾਰ ਤੋਂ ਯਾਰ ਰਾਜਸਥਾਨ ਤੋਂ ਝੋਨਾ ਉਹਨਾਂ ਕਿਸਾਨਾਂ ਦੀ ਵੀ ਲੁੱਟ ਕਰਦੇ ਆ ਤੇ ਇੱਥੇ ਤਾਂ ਲੁੱਟ ਕਰਨੀ ਕਰਨੀ ਆ ਸਾਨੂੰ ਮੰਡੀਆਂ ਦੇ ਵਿੱਚ ਬੈਠਿਆਂ ਨੂੰ 10-10 ਦਿਨ ਹੋ ਗਏ ਮੈਂ ਲੱਖ ਦੀ ਲਾਹਣਤਾ ਯਾਰ ਸਰਕਾਰਾਂ ਤੇ ਲੱਖ ਦੀ ਲਾਹਣਤਾ ਸੈਲਰ ਵਾਲਿਆਂ ਤੇ ਆ ਜੈਤੋ ਦਾ ਬੰਦਾ ਇਹਨੂੰ ਵੀ ਆ ਲੈਣ ਦੋ ਇਹਦੇ ਨਾਲ ਕਰਦੇ ਆ ਗੱਲ ਵੀ ਪੰਜਾਬ ਦਾ ਖਾ ਕੇ ਯਾਰ ਪੰਜਾਬ ਨੂੰ ਹਰਾਮ ਕਰੀ ਜਾਂਦੇ ਤੁਸੀਂ ਜਮੇ ਸ਼ਰਮ ਲਾਈ ਹੋਈ ਆ ਆ ਖੜੇ ਦੋ ਟਰੈਕਟਰ ਕਿੱਥੋਂ ਦਾ ਟਰੈਕਟਰ ਨੰਬਰ ਪਈਆ ਦਾ ਕਿਹਦਾ ਪ੍ਰਧਾਨ ਕਿੱਥੇ ਟਰੈਕਟਰ ਦਾ ਮਾਲਕ ਆ ਖੜਾ ਇੱਕ ਆ ਤੈਨ ਇੱਕੋ ਘਰ ਦੇ ਟਰੈਕਟਰ ਆ ਮਹਿੰਦਰਾ ਜਿਹੜੇ ਦੋ ਤੁਹਾਨੂੰ ਅੰਦਰ ਵਗਾ ਕੇ ਲਿਆਂਦੇ ਇਹਦੇ ਵੀ ਸ਼ਾਇਦ ਨੰਬਰ ਲੱਗਿਆ ਹੋਊਗਾ ਆ ਦੇਖੋ RJ31RD 2588 ਆ ਆ ਵੀ ਹਨਮਾਨ ਗਾੜ ਦਾ ਟਰੈਕਟਰ ਆ ਆ ਦੇਖੋ ਕਿਵੇਂ ਭਰੇ ਆ ਟਰਾਲੇ 25 25ਵੇਂ ਉਚਰ ਵਾਲੇ ਝੋਨੇ ਉੱਥੋਂ ਖਰੀਦ ਕੇ ਇਹ 12 1200 ਨੂੰ 13 1300 ਨੂੰ ਇੱਥੇ ਲਿਆ ਕੇ ਸਿਆਉਣਾ ਬਣਾਉਂਦੇ ਆ ਸੇਲਰਾਂ ਦੇ ਵਿੱਚ ਆ ਸਾਡੇ ਸਾਡੀ ਹੱਕ ਤੇ ਸੇਲਰ ਲਾਏ ਇਹਨਾਂ ਨੇ ਸਾਡੀ ਹੱਕ ਤੇ ਆ ਸਾਡੀ ਜ਼ਮੀਨ ਦੇ ਵਿੱਚ ਤੇ ਝੋਨਾ ਇੱਥੇ ਵਗਦਾ ਰਾਜਸਥਾਨ ਦਾ ਹਰਿਆਣਾ ਦਾ ਜੂਪੀ ਦਾ ਤੇ ਸਾਡੇ ਝੋਨੇ ਨੂੰ ਕੀੜੇ ਪਿਆ ਜਿਹੜਾ ਮੰਡੀ ਦੇ ਵਿੱਚ ਪਿਆ ਯਾਰ ਆ ਸਾਡੀ ਹੱਕ ਤੇ ਸੇਲਰ ਲਾ ਕੇ ਬੈਠੇ ਆ ਇਹ ਤੋ ਟਰੈਕਟਰ ਅੰਦਰ ਆ ਦੇ ਦੋ ਆ ਖੜੇ ਰਾਜਸਥਾਨ ਦੇ ਹਰਮਾਨਗੜ ਦੇ ਟਰੈਕਟਰ ਆ ਆਰ ਜੇ 31 ਨੰਬਰ ਆ ਬੋਲਣਾ ਇਹਨਾਂ ਨੇ ਕੀ ਬਿਸ਼ਰਮਾ ਨੇ ਇਹਨਾਂ ਨੇ ਕੀ ਬੋਲਣਾ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਮੇਰੇ ਦਬ ਕੇ ਸ਼ੇਅਰ ਕਰ ਦਿਓ ਜੋ ਅੱਜ ਜਲੂਸ ਆ ਜਿਹਨਾਂ ਦਾ ਇੱਥੇ ਕੱਢਣਾ ਲਾਈਵ ਦੇ ਵਿੱਚ ਕੱਢਾਂਗੇ ਇਹ ਆਏ ਨਹੀਂ ਬਰਦਾਸ਼ਤ ਹੋਣਾ ਵੀ ਪਰਾਲੀ ਨੂੰ ਆਗਣਾ ਲਾਓ ਕਿਸਾਨੋਂ ਤੁਹਾਡੇ ਤੇ ਪਰਚੇ ਪੈ ਜਾਣਗੇ ਤੁਸੀਂ ਪ੍ਰਦੂਸ਼ਣ ਕਰਦੇ ਆ ਆ ਇੱਥੇ ਕਿ ਆ ਆ ਵੀ ਅਸੀਂ ਪ੍ਰਦੂਸ਼ਣ ਕਰਦੇ ਆ ਆ ਲਿਆ ਕੇ ਭੈਣ ਚੋਂ ਦਾ ਹਰਿਆਣੇ ਦੇਗਾ ਰਾਜਸਥਾਨ ਦੀਆਂ ਜੂਪੀ ਦੀਆਂ ਟਰਾਲੀਆਂ ਯਾਰ ਤੁਸੀਂ ਇੱਥੇ ਸੈਲਰ ਭਰੀ ਜਾਂਦੇ ਸਾਡੇ ਝੋਨੇ ਤੇ ਮਡੀਆਂ ਦੇ ਵਿੱਚ ਰੁਲੀ ਜਾਂਦੇ ਆ ਇੱਥੇ ਵੀ ਸਾਡਾ ਕਸੂਰ ਆ ਕਿਸਾਨਾਂ ਦਾ ਮੈਨੂੰ ਭਗਵਾਨ ਤਮਨ ਸਰਕਾਰ ਦੱਸੇ ਆ ਚੌਂਚੇ ਦੱਸਣ ਸਰਕਾਰ ਦੇ ਵੀ ਇੱਥੇ ਵੀ ਸਾਡਾ ਕਸੂਰ ਆ ਆ ਭੇਡਾਂ ਦੱਸਣ ਇੱਥੇ ਇੱਥੇ ਸਿੱਧੇ ਟਰਾਲੇ ਡੰਪ ਹੋ ਕੇ ਸਿੱਧੇ ਇੱਥੇ ਮਸ਼ੀਨਾਂ ਦੇ ਵਿੱਚ ਸਿਉਣਾ ਬਣਦਾ ਇਹ ਝੋਨਾ ਤੇ ਸਾਡਾ ਝੋਨਾ ਮਾੜਾ ਜਿਹੜਾ ਮੰਡੀਆਂ ਦੇ ਵਿੱਚ ਪਿਆ 8-8 ਕਿਲੋ ਗੱਤੇ ਦੀ ਕਾਟ ਕੱਲ ਕਹਿ ਕੇ ਗਏ ਆ 7-7 ਕਿਲੋ ਗੱਤੇ ਦੀ ਕਾਟ ਪਰ ਤੋਲਣਾ ਨਹੀਂ ਗਾ ਹਜੇ ਸਕਾਓ ਤੁਸੀਂ ਫੇਰ ਵੀ 7 ਕਿਲੋ ਗੱਤੇ ਦੀ ਕਾਟ ਦਿਓ ਫੇਰ ਤੋਲਾਂਗੇ ਨਹੀਂ ਹੋਦਾ ਪੈਂਦਾ ਇਹ ਨਹੀਂ ਕਰਨਾ ਸੀ ਆਹ ਲਓ ਹੂੰ ਫੈਕਟਰਾਂਗੀਆਂ ਕਰਦੇ ਹਾਂ ਜੀ ਕਰਦਾ ਇਹਦਾ ਪੜਨੀ ਆ ਜਦੋਂ ਕਰੂਗੇ ਆਹ ਦੇਖੋ ਇਹ ਨਾ ਮਸੀਨਾ ਚ ਸਿਉਣਾ ਬਣਦਾ ਭਰਾਵਾ ਜਿਹੜਾ ਤੁਹਾਡਾ 12 12 ਸੌ ਨੂੰ ਖਰੀਦ ਕੇ ਲਿਆਇਆ ਜੂਪੀ ਬਿਹਾਰ ਤੋਂ ਰਾਜਸਥਾਨ ਤੋਂ ਇੱਥੇ ਸਿਉਣਾ ਬਣਾ ਕੇ ਨਾ ਉਹਨੂੰ ਇੱਥੇ ਵੇਚਦੇ ਆ ਚੌਲ ਕੱਢ ਕੇ ਤੇ ਸਾਡਾ ਝੋਨਾ ਖਰਾਬ ਆ ਇਹਦੇ ਚੌਲ ਨਹੀਂ ਨਿਕਲਦੇ ਟੋਟਾ ਹੋ ਜਾਂਦਾ ਜੇਰਾ ਉਥੇ 1200 ਨੂੰ ਖਰੀਦਿਆ ਤੇ ਚੌਲ ਬਹੁਤ ਵਧੀਆ ਨਿਕਲਦੇ ਆ ਇੱਥੇ ਹਾਂਜੀ ਆ ਚੁੱਪ ਕਰਾਈ ਬਈ ਸਾਰਿਆਂ ਨੂੰ ਕੱਟ ਕੇ ਇਧਰ ਆਲਾ ਬੰਦਾ ਕਿ ਚੁੱਪ ਕਰ ਚੁੱਪ ਹੋਰ ਫੋਨ ਤੋਂ ਲਾ ਲੋ ਮੰਨੀ ਚੱਕਦੀ ਇਹਨਾਂ ਨੇ ਕਰੀ ਦਿੱਤਾ ਨਾ ਇਹਨਾਂ ਨੇ ਜੀ ਹਾਂ ਹੁਣ ਤਾਂ ਇਹਨਾਂ ਨੇ ਕੱਟ ਤਾ ਪੂਰਾ ਬਗਉ ਹਮਨ ਕਰਿਓ ਇਹ ਫਾਰਮ ਦਾ ਨੰਬਰ ਆ ਜੀ ਉੱਥੇ ਜਿਹਨਾਂ ਨੇ ਭੇਜਿਆ ਝੋਨਾ ਹਾਂ ਆ ਦੇਖੋ ਜੀ ਆ ਨੰਬਰ ਆ ਰਾਜਸਥਾਨ ਦੀ ਉਸ ਫਾਰਮ ਦਾ ਹਨਮਾਨਗੜ੍ਹ ਜ਼ਿਲ੍ਹੇ ਦਾ ਨਹੀਂ ਵੌਇਸ ਮੇਲ ਤੇ ਲੱਗ ਗਿਆ ਜੀ ਵੌਇਸ ਮੇਲ ਤੇ ਲਾਉਂ ਨਹੀਂ ਚਾਗਦੇ ਨਹੀਂ ਆ ਦੇਖੋ ਤੁਸੀਂ ਫੋਨ ਵੀ ਨਹੀਂ ਚਾਗਦੇ ਇਹ ਕੋਈ ਨਹੀਂ ਟਰੈਕਟਰ ਲੈਣ ਤਾਂ ਆਉਣਗੇ ਕੋਈ ਨਹੀਂ ਨਾ ਚੱਕਰਾਂ ਦੇ ਫੋਨ ਇਹਨਾਂ ਨੂੰ ਆ ਟਰੈਕਟਰ ਨਹੀਂ ਹੁਣ ਉਹਨਾਂ ਚਿਰ ਇੱਥੋਂ ਜਾਂਦੇਗੇ ਇਹਨਾਂ ਦੇ ਜਿੱਨਾ ਚਿਰ ਇੱਥੇ ਆਉਂਦੇ ਨਹੀਂਗੇ ਸੋ ਬਾਅਦ ਤੋਂ ਬਾਅਦ ਕਿਸਾਨ ਵੀਰ ਜਿਹੜੇ ਪਿੰਡ ਹਰੀਨਾਉ ਤੇ ਉਹ ਵੀ ਪਹੁੰਚੋ ਸੈਲਰ ਦੇ ਵਿੱਚ ਇੱਥੇ ਪ੍ਰਸ਼ਾਸਨ ਨੂੰ ਵੀ ਸੱਦੇ ਆ ਗਿਆ ਜਿਹੜੇ ਵੀਰ ਵੀਡੀਓ ਵੇਂਦੇ ਆ ਛੇਤੀ ਤੋਂ ਛੇਤੀ ਜਿਹੜਾ ਸੈਲਰ ਦੇ ਵਿੱਚ ਆਪਣੇ ਇੱਥੇ ਪੈਰੋਆਣੀ ਜਿਹੜੇ ਸੈਲਰ ਲੱਗੇ ਆ ਪੈਰੋਆਣੀ ਸੈਲਰ ਦੇ ਵਿੱਚ ਇੱਥੇ ਪਹੁੰਚ ਜੋ ਥਾੜਿਆਂ ਵਾਲੀ ਛੜਕ ਤੇ ਲੱਖ ਦੀ ਲਾਹਨਤ ਆ ਯਾਰ ਲੱਖ ਦੀ ਲਾਹਨਤ ਸਰਕਾਰਾਂ ਤੇ ਲੱਖ ਦੀ ਲਾਹਨਤ ਲੈ ਵੀ 26 ਹੀ ਜਾਂਦਾ ਬਈ ਹੋਰ ਹੈਗਾ ਨੰਬਰ ਕਿਸ ਦਾ ਹੋਰ ਨੰਬਰ ਹੈਗਾ ਕਿਸ ਦਾ ਬੀ ਉਹਦੇ ਨਾਲ ਸਪਾਰਕ ਹੋ ਸਕਿਆ ਉਹ ਜਿਹੜਾ ਤੁਹਾਡਾ ਮਾਲਕ ਸੀਗਾ ਤੁਸੀਂ ਦਿੱਤਾ ਸੀ ਨੰਬਰ ਕੋਣੇ ਫੋਨ ਨਹੀਂ ਚੱਕਿਆਗਾ ਕੋਈ ਆੜਤ ਕੇ ਦਾ ਨੰਬਰ ਹੈਗਾ ਤੁਸੀਂ ਹਰਮਾਨਗੜ ਮੰਡੀ ਚੋਂ ਆਏ ਹਨ ਅੱਛਾ ਵਪਾਰੀ ਬਜ਼ਾਰ ਤੋਂ ਤੁਸੀਂ ਬਰਾਤੇ ਮੈਨੂੰ ਠੀਕ ਆ ਠੀਕ ਸਾਡਾ ਪਿੰਡ ਤਾਂ ਗੋਲੂ ਵਾਲਾ ਹੈ ਕੋਲੂ ਵਾਲਾ ਪਿੰਡ ਆ ਤੇਰਾ ਸਾਡਾ ਤਾਂ ਗੋਲੂ ਵਾਲਾ ਹੈ ਬੱਚੇ ਦਾ ਗੋਲੂ ਹੈ ਠੀਕ ਆ ਹਾਂ ਤੁਸੀਂ ਵੇਖਣਾ ਹੈਲੋ ਵੀਡੀਓ ਕਾਲ ਕਰਕੇ ਦਿਖਾ ਜੀ ਉਹਨੂੰ ਕੋਈ ਪਤਾ ਨਹੀਂ ਚੱਖਣਗੇ ਉਹਦਾ ਚੰਗਾ ਹੈ ਕਿ ਅਮੋ ਚ ਨਿਕਲ ਕੇ ਹਰਿਆਣਾ ਸੁੱਜਣ ਨੇ ਵੀ ਵੀਰ ਵੀਡੀਓ ਵੇਖੀ ਜਾਂਦੇ ਜਿੰਨੇ ਵੀਰ ਜਲਦੀ ਪਹੁੰਚੋ ਇੱਥੇ ਆਪਣੇ ਸੈਲਰ ਜਿਹੜਾ ਪੈਰੋ ਆਣੇ ਲੱਗੇ ਹੋਇਆ ਥਾੜੇ ਵਾਲੀ ਸੜਕ ਤੇ ਹਰੀਨੋ ਪਿੰਡ ਪਿੰਡ ਦੇ ਵੀਰ ਪਹੁੰਚ ਜੋ ਕਿਰਪਾ ਕਰਕੇ ਤੇ ਬਾਕੀ ਵੀਰ ਵੀਡੀਓ ਸ਼ੇਅਰ ਕਰ ਦਿਓ ਬਾਤ ਤੋਂ ਅੱਦ ਕਿਉਂਕਿ ਕੱਲੇ ਪੰਜਾਬ ਦਾ ਮਸਲਾ ਨਹੀਂ ਇਹ ਪੂਰੇ ਪੰਜਾਬ ਦਾ ਮਸਲਾ ਨੂੰ 15-15 ਜਣਾਂ ਤੋਂ ਬਾਹਰ ਠੀਕ ਹੈ ਜੀ ਉਹਦਾ ਮੌਕੇ ਨਹੀਂ ਹੁੰਦਾ 26 ਮੌਕੇ ਆਇਆ ਵਿੱਚ ਆ ਦੇਖੋ ਖੜੇ ਸਾਰੇ ਆ ਆ ਜੀ ਧੰਨਵਾਦ ਜੀ ਠੀਕ ਹੈ ਉਹ ਦੋ ਦੋ ਜਣੇ ਤੋਂ ਬਾਹਰ ਖੜੇ ਆ ਕੀ ਗੱਲ ਹੋ ਗਈ ਬਾਤ ਤੋਂ ਅੱਦ ਕਿਉਂਕਿ ਕੱਲੇ ਪੰਜਾਬ ਦਾ ਮਸਲਾ ਨਹੀਂ ਇਹ ਪੂਰੇ ਆਹ ਇਹਨੂੰ ਕੋ ਫਾਇਦਾ ਨਹੀਂ ਹੋਣਾ ਮਸਲਾ ਠੀਕ ਹੈ ਜੀ ਚੱਲ ਦੋ ਤਾਂ ਆ ਰਹੇ ਫਿਕਰ ਆਹ ਤਾਂ ਦੋ ਆ ਇਹ ਦੋ ਆ ਦੋ ਜੁਨਟਾਂ ਇੱਥੇ